ਸਤਿ ਸ੍ਰੀ ਅਕਾਲ ਜੀ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਆਪਣਾ ਚੰਗਾ ਬਿਜ਼ਨਸ ਕਰਦੇ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਤਰਨਤਾਰਨ, ਪਰਿਵਾਰ ਬੰਬੇ ਰਹਿੰਦਾ, ਗੋਤ ਢਿੱਲੋਂ। ਮੁੰਡੇ ਦੀ ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਆ, ਡੇਟ ਆਫ ਬਰਥ 1993, ਕੱਦ 6 ਫੁੱਟ 1 ਇੰਚ। ਪਰਿਵਾਰ ਦਾ ਬੰਬੇ ਵਿੱਚ ਆਪਣਾ ਘਰ, ਫਲੈਟ, ਦੁਕਾਨਾਂ, ਅੰਮ੍ਰਿਤਸਰ ਵਿੱਚ ਆਪਣੀ ਚੰਗੀ ਸ਼ਹਿਰੀ ਪ੍ਰਾਪਰਟੀ, ਭੈਣ ਇੱਕ ਮੈਰਿਡ, ਆਸਟ੍ਰੇਲੀਆ ਸੈਟਲਡ। ਮੁੰਡੇ ਦਾ ਆਪਣਾ ਬਿਜ਼ਨਸ, ਮੁੰਡਾ ਰਿਲਾਇੰਸ ਕੰਪਨੀ ਵਿੱਚ ਕ੍ਰਿਕਟਰ ਕੋਚ ਹੈ, 35 ਤੋਂ ਲੈ ਕੇ 40 ਲੱਖ ਸਾਲਾਨਾ ਆਮਦਨ। ਮੁੰਡੇ ਕੋਲੇ ਆਸਟ੍ਰੇਲੀਆ ਦਾ ਵੀਜ਼ਾ ਲੱਗਿਆ ਹੋਇਆ, ਪੱਗ ਵਾਲਾ ਮੁੰਡਾ। ਪਰਿਵਾਰ ਨੂੰ ਕੁੜੀ ਦੀ ਲੋੜ ਹੈ। ਕੁੜੀ ਜੱਟ ਸਿੱਖ ਜਾਂ ਜਨਰਲ ਕਾਸਟ ਵਿੱਚੋਂ ਵਧੀਆ ਪੜ੍ਹੀ ਲਿਖੀ, ਸੋਹਣੀ ਤੇ ਸਮਝਦਾਰ ਕੁੜੀ ਹੋਵੇ। ਕੁੜੀ ਦਾ ਕੱਦ 5 ਫੁੱਟ 4 ਇੰਚ ਤੋਂ ਘੱਟ ਨਾ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ। NRI ਜਾਂ ਇੰਡੀਆ ਦੋਵੇਂ ਪਰਿਵਾਰ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।